ਮੈਂ ਤਾਂ ਵੀਰ ਟਰਾਂਸਫਾਰਮ ਲਾਉਣ ਡਿਆ, ਮੈਨੂੰ ਹੁਣ ਫੋਨ ਲੱਗਾ ਗਿਆ ਵੀ ਆਹ ਕੰਮ ਬਣ ਗਿਆ ਵਾ। ਆ ਕੇ ਵੇਖਿਆ ਇੱਥੇ ਗੱਡੀ ਸਾਰੀ ਮੂਧੀ ਹੋਈ ਆ, ਜਵਾਕ ਆ ਕੇ ਵਿੱਚੋਂ ਇਹਨਾਂ ਬਾਈਕਾਂ ਵਾਲਿਆਂ ਕੱਢੇ ਆ।
ਕਿਹੜੇ ਸਕੂਲ ਦੀ ਬੱਸ?
ਬਾਬਾ ਲੱਛੀ ਰਾਮ ਤਲਵੰਡੀ।
ਬੱਸ ਵਧੀਆ ਹਾਲਤ 'ਚ ਕਿਵੇਂ ਹੈ?
ਕਬਾੜ ਬੱਸ ਆ, ਕੱਖ ਨਹੀਂ ਬੱਸ ਦੇ ਪੱਲੇ ਹੈਗਾ।
ਲੱਛੀ ਰਾਮ ਸਕੂਲ ਦੀ ਬੱਸ, ਲੱਛੀ ਰਾਮ ਅਕੈਡਮੀ।
ਤਲਵੰਡੀ ਸੋਭਾ ਸਿੰਘ।
ਕਿਹੜੇ ਸਕੂਲ ਦੀ ਬੱਸ ਹੈ?
ਬਾਬਾ ਲੱਛੀ ਰਾਮ ਜੀ ਤਲਵੰਡੀ ਸੋਭਾ ਸਿੰਘ ਦੀ।
ਆ ਪੂਰੀ ਕਬਾੜ ਬੱਸ ਆ, ਕੋਈ ਬ੍ਰੇਕ ਨਹੀਂ, ਕੋਈ ਕੁਛ ਨਹੀਂ।
ਉਹਨੂੰ ਲਾਇਆ ਫੋਨ। ਹਾਂ। ਉਹ ਤੁਰੇ ਆਉਂਦੇ ਇੱਥੇ।
ਆ ਬੱਚੇ ਮਸਾਂ ਬਚੇ ਆ।
ਉਹ ਤਿੰਨਾਂ ਜਵਾਕਾਂ ਦੀਆਂ ਸੱਟਾਂ ਲੱਗੀਆਂ, ਸਿਰ ਪਾੜ ਕੇ ਲੈ ਗਏ।
ਪੰਜ ਸੱਤ ਬੱਚਿਆਂ ਦੇ ਬਹੁਤ ਜ਼ਿਆਦੀਆਂ ਸੱਟਾਂ ਲੱਗੀਆਂ ਹੋਈਆਂ।
ਖੂਨ ਆਈ ਆ ਕੇ ਗੱਡੀ ਦੇ ਵਿੱਚ।
ਆ ਵੇਖੋ ਖੂਨ ਬੜਾ ਖੂਨ ਅੰਦਰ।
ਆ ਵਿੱਚ। ਉਹ ਐਨੂੰ ਲਿਆ।
ਉਹ ਬਣਾ ਵੀਡੀਓ ਗਾਂਹ ਹੋ ਕੇ ਵੇਖ। ਸਿਰ ਪਾਟੇ ਜਵਾਕਾਂ
ਆ ਖੂਨ ਵੇਖੋ ਜਵਾਕਾਂ ਦਾ, ਨਿੱਕੇ ਨਿੱਕੇ ਬੱਚੇ ਆ, ਇਹ ਕਿੱਥੋਂ ਨਿੱਕੀ ਨਿੱਕੀ ਜਾਨ ਲੱਭਣੀ ਐ?
ਲਾਲੀ ਵੀ
ਕਬਾੜ ਗੱਡੀਆਂ ਇਹੋ ਜਿਹੇ ਸਕੂਲ ਨੂੰ ਅਸੀਂ ਕੀ ਕਰਨਾ ਹੈ ਜਵਾਕਾਂ ਨੂੰ ਪਾ ਕੇ?
ਕੀ ਗੱਲ ਹੋਈ?
10 ਮਿੰਟ ਲੇਟ ਹੁੰਦੇ ਤੇ ਭਾਰੀ ਬਣ ਜਾਂਦੀ। ਨੂੰ ਇਹ ਡਰਾਈਵਰ ਨੂੰ ਪੁੱਛੋ ਵੀ ਕਿਸ ਤਰ੍ਹਾਂ ਕਿ ਮੂਧੀ ਹੋਈ ਆ।
ਕਿੱਥੇ ਡਰਾਈਵਰ?
ਜੇ ਉੱਤੇ ਗੱਡੀ ਦਾ ਬਰੇਕ ਫੇਲ ਹੋ ਗਈ, ਇਹਨੂੰ ਬੰਦ ਕਰ ਦਿੰਦਾ। ਆ ਖੂਨ ਵੇਖ ਗੁਰੂਆ, ਆਪਾਂ ਵੇਖਿਆ ਹੀ ਆ ਗਿਆ ਉਧਰ ਆ। ਕੀ ਪਤਾ ਕਿੰਨੀਆਂ ਸੱਟਾਂ ਲੱਗੀਆਂ ਜਵਾਕ। ਆ ਉੱਤੋਂ ਕੁੜੇ ਮੂਧੇ ਹੋ ਗਏ ਵੱਜੇ ਜਵਾਕ। ਉਹਦੀਆਂ ਸੀਟਾਂ ਤੇ ਬਹਿੰਦੀਆਂ ਕੁੜੀਆਂ ਇੱਧਰ ਸਾਡੀਆਂ। ਉੱਥੋਂ ਵੱਜੀਆਂ ਆ ਕੇ।